ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਇਹ ਵੀਡੀਓ ਭਗਤ ਫਰੀਦ ਜੀ ਦੇ ਬਾਰੇ ਹੈ। ਜਦੋਂ ਭਗਤ ਫਰੀਦ ਜੀ ਅਕਾਲ ਪੁਰਖ ਦੀ ਭਗਤੀ ਕਰਨ ਦੇ ਲਈ ਜੰਗਲਾਂ ਦੇ ਵਿੱਚ ਗਏ ਸਨ, ਫਿਰ ਕਿਵੇਂ ਉਹਨਾਂ ਦੇ ਮਨ ਵਿੱਚ ਇੱਕ ਵਾਰ ਹਉਮੈ ਆ ਗਈ ਸੀ ਤੇ ਫਿਰ ਉਹਨਾਂ ਨੇ ਆਪਣੇ ਪੈਰਾਂ ਦੇ ਵਿੱਚ ਸੰਗਲ ਬੰਨ੍ਹ ਕੇ ਉਹ ਖੂਹ ਦੇ ਵਿੱਚ ਲਮਕ ਗਏ ਸਨ ਤੇ ਫਿਰ ਕਿਵੇਂ ਕਾਮਾਂ ਨੇ ਭਗਤ ਫਰੀਦ ਜੀ ਦੇ ਪੈਰਾਂ ਵਿੱਚ ਚੁੰਝਾਂ ਮਾਰੀਆਂ ਸਨ। ਆਓ ਆਪਾਂ ਇਸ ਸਾਖੀ ਦੇ ਵਿੱਚ ਜਾਣਦੇ ਹਾਂ। ਇੱਕ ਵਾਰ ਦੀ ਗੱਲ ਹੈ, ਜਦੋਂ ਭਗਤ ਫਕੀਰ ਜੀ ਉਸ ਅਕਾਲ ਪੁਰਖ ਦੀ ਉਸਤਤ ਕਰਨ ਲਈ ਜੰਗਲਾਂ ਦੇ ਵਿੱਚ ਜਾਂਦੇ ਹਨ। ਜੰਗਲਾਂ ਦੇ ਵਿੱਚ ਜਾ ਕੇ ਜਦੋਂ ਇਹ ਪ੍ਰਮਾਤਮਾ ਅਕਾਲ ਪੁਰਖ ਦੀ ਭਗਤੀ ਕਰਦੇ ਹਨ, ਇਹਨਾਂ ਦੇ ਮਨ ਵਿੱਚ ਹਉਮੈ ਆ ਜਾਂਦੀ ਹੈ ਤੇ ਇਹ ਸੋਚਦੇ ਹਨ ਕਿ ਮੈਂ ਆਪਣਾ ਘਰ-ਬਾਰ ਤਾਂ ਉਸ ਅਕਾਲ ਪੁਰਖ ਨੂੰ ਪਾਉਣ ਦੀ ਖਾਤਰ ਛੱਡਿਆ ਸੀ, ਪਰ ਮੈਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲ ਨਾ ਸਕਿਆ। ਇਤਿਹਾਸਕਾਰ ਦੱਸਦੇ ਹਨ ਕਿ ਉਸ ਸਮੇਂ ਭਗਤ ਫਰੀਦ ਜੀ ਨੂੰ ਆਪਣੇ ਉੱਤੇ ਬਹੁਤ ਜ਼ਿਆਦਾ ਰੋਸ ਆਇਆ। ਫਿਰ ਇਹਨਾਂ ਨੇ ਪ੍ਰਮਾਤਮਾ ਨੂੰ ਪਾਉਣ ਦੇ ਲਈ ਇੱਕ ਵਿਧੀ ਬਣਾਈ। ਇਹਨਾਂ ਨੇ ਆਪਣੇ ਪੈਰਾਂ ਨੂੰ ਸੰਗਲ ਮਾਰ ਲਿਆ ਤੇ ਜਾ ਕੇ ਇੱਕ ਖੂਹ ਦੇ ਵਿੱਚ ਪੁੱਠੇ ਲਮਕ ਗਏ ਤੇ ਜਦੋਂ ਉਹ ਖੂਹ ਦੇ ਵਿੱਚ ਕਾਫੀ ਲੰਮਾ ਸਮੇਂ ਤੱਕ ਲਟਕਦੇ ਰਹੇ ਤਾਂ ਉੱਥੇ ਜੋ ਜੰਗਲ ਦੇ ਵਿੱਚ ਕਾਂ ਸਨ, ਉਹਨਾਂ ਨੂੰ ਇਹ ਲੱਗਿਆ ਕਿ ਇਹ ਇੱਕ ਮੁਰਦਾ ਲਾਸ਼ ਹੈ ਤੇ ਕਾਂ ਉੱਥੋਂ ਉੱਡ ਕੇ ਜਾਂਦੇ ਹਨ ਤੇ ਭਗਤ ਫਰੀਦ ਜੀ ਦੇ ਜਾ ਕੇ ਪੈਰਾਂ ਉੱਪਰ ਬੈਠ ਜਾਂਦੇ ਹਨ ਤੇ ਉਹਨਾਂ ਦੇ ਪੈਰਾਂ ਉੱਪਰ ਚੁੰਝਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਹਨ। ਪਰ ਭਗਤ ਫਰੀਦ ਜੀ ਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ, ਉਹ ਖੂਹ ਦੇ ਵਿੱਚ ਹੀ ਲਮਕੇ ਰਹਿੰਦੇ ਹਨ। ਕਈ ਦਿਨ ਭਗਤ ਫਰੀਦ ਜੀ ਇਸੇ ਹੀ ਅਵਸਥਾ ਦੇ ਵਿੱਚ ਜੰਗਲ ਦੇ ਵਿੱਚ ਜੋ ਖੂਹ ਸੀ ਉਸ ਦੇ ਵਿੱਚ ਲਟਕੇ ਰਹਿੰਦੇ ਹਨ। ਫਿਰ ਇੱਕ ਦਿਨ ਕੀ ਹੁੰਦਾ ਹੈ, ਉੱਥੇ ਇੱਕ ਭੇਡਾਂ ਚਾਰਨ ਵਾਲਾ ਆਉਂਦਾ ਹੈ ਤੇ ਉਹ ਭਗਤ ਫਰੀਦ ਜੀ ਨੂੰ ਖੂਹ ਦੇ ਵਿੱਚ ਪੁੱਠਾ ਲਮਕਿਆ ਹੋਇਆ ਦੇਖਦਾ ਹੈ ਤੇ ਉਹ ਭਗਤ ਫਰੀਦ ਜੀ ਨੂੰ ਕਹਿੰਦਾ ਕਿ ਤੁਸੀਂ ਇਦਾਂ ਕਿਉਂ ਕਰ ਰਹੇ ਹੋ? ਤਾਂ ਭਗਤ ਫਰੀਦ ਜੀ ਉਹਨਾਂ ਨੂੰ ਅੱਗੋਂ ਕਹਿੰਦੇ ਹਨ ਕਿ ਇਹ ਸਭ ਕੁਝ ਮੈਂ ਉਸ ਅਕਾਲ ਪੁਰਖ ਨੂੰ ਪਾਉਣ ਦੇ ਲਈ ਕਰ ਰਿਹਾ ਹਾਂ। ਤੇ ਇੰਨੀ ਗੱਲ ਸੁਣਨ ਦੇ ਨਾਲ ਹੀ ਉਹ ਭੇਡਾਂ ਵਾਲਾ ਵੀ ਕਹਿੰਦਾ ਹੈ ਕਿ ਮੈਂ ਇਹ ਭੇਡਾਂ ਚਾਰ ਕੇ ਕੀ ਕਰਨਾਗਾ, ਮੈਂ ਵੀ ਭਗਤ ਫਰੀਦ ਜੀ ਦੇ ਨਾਲ ਉਸ ਅਕਾਲ ਪੁਰਖ ਦੀ ਪਰਮਾਤਮਾ ਦੀ ਪ੍ਰਾਪਤੀ ਕਰੂੰਗਾ। ਤੇ ਇੱਥੇ ਇਤਿਹਾਸਕਾਰ ਦੱਸਦੇ ਹਨ ਕਿ ਉਸ ਭੇਡਾਂ ਵਾਲੇ ਨੇ ਇੱਕ ਘਾਹ ਤੇ ਫੂਸ ਦੀ, ਜਿਹਨੂੰ ਆਪਾਂ ਆਮ ਭਾਸ਼ਾ ਵਿੱਚ ਬੇੜ ਵੀ ਕਹਿ ਦਿੰਦੇ ਹਾਂ, ਇੱਕ ਰੱਸੀ ਬਣਾਈ ਤੇ ਉਸ ਨੂੰ ਆਪਣੇ ਪੈਰਾਂ ਨਾਲ ਬੰਨ੍ਹ ਕੇ ਖੂਹ ਦੇ ਵਿੱਚ ਪੁੱਠਾ ਲਮਕ ਗਿਆ। ਫਿਰ ਜਦੋਂ ਉਹ ਪੁੱਠਾ ਲਮਕ ਜਾਂਦਾ ਹੈ ਤਾਂ ਜੋ ਉਹ ਘਾਹ ਸੀ ਉਹ ਧੁੱਪ ਦੇ ਨਾਲ ਹੌਲੀ-ਹੌਲੀ ਸੁੱਕਣਾ ਸ਼ੁਰੂ ਕਰ ਦਿੰਦਾ ਹੈ ਤੇ ਉਹ ਰੱਸੀ ਵੀ ਟੁੱਟਣਾ ਸ਼ੁਰੂ ਕਰ ਦਿੰਦੀ ਹੈ। ਪਰ ਉਹ ਜੋ ਭੇਡਾਂ ਚਾਰਨ ਵਾਲਾ ਸੀ ਉਸ ਨੂੰ ਆਪਣੀ ਮੌਤ ਦੀ ਕੋਈ ਪਰਵਾਹ ਨਹੀਂ ਸੀ, ਉਹ ਅਡੋਲ ਸੀ ਤੇ ਉਸੇ ਤਰ੍ਹਾਂ ਹੀ ਉਸ ਖੂਹ ਦੇ ਵਿੱਚ ਲਮਕਦਾ ਰਿਹਾ। ਹੁਣ ਜੋ ਭੇਡਾਂ ਚਾਰਨ ਵਾਲਾ ਸੀ ਉਸ ਦੀ ਉਸ ਅਕਾਲ ਪੁਰਖ ਉੱਪਰ ਸੱਚੀ ਟੇਕ ਸੀ ਤੇ ਉਸ ਨੂੰ ਅਕਾਲ ਪੁਰਖ ਦੇ ਨਾਲ ਇੱਕ ਸੱਚਾ ਪ੍ਰੇਮ ਵੀ ਸੀ। ਤੇ ਜਦੋਂ ਇਹ ਅਕਾਲ ਪੁਰਖ ਨੇ ਉਸ ਭੇਡਾਂ ਵਾਲੇ ਦਾ ਪ੍ਰੇਮ ਦੇਖਿਆ ਤਾਂ ਉਸ ਨੂੰ ਖੂਹ ਦੇ ਵਿੱਚ ਡਿੱਗਣ ਤੋਂ ਵੀ ਬਚਾ ਲਿਆ। ਇਤਿਹਾਸਕਾਰ ਦੱਸਦੇ ਹਨ ਕਿ ਜਦੋਂ ਉਸ ਭੇਡਾਂ ਵਾਲੇ ਨੂੰ ਉਸ ਅਕਾਲ ਪੁਰਖ ਨੇ ਦਰਸ਼ਨ ਦਿੱਤੇ ਤਾਂ ਉਸ ਭੇਡਾਂ ਵਾਲੇ ਨੇ ਅਕਾਲ ਪੁਰਖ ਨੂੰ ਇਹ ਬੇਨਤੀ ਕੀਤੀ ਕਿ ਹੇ ਅਕਾਲ ਪੁਰਖ, ਮੇਰੇ ਗੁਰੂ ਨੂੰ ਵੀ ਤੁਸੀਂ ਦਰਸ਼ਨ ਦਿਓ, ਕਿਉਂਕਿ ਮੈਂ ਆਪਣੇ ਗੁਰੂ ਦੇ ਕਰਕੇ ਹੀ ਇੱਥੇ ਆ ਕੇ ਭਗਤੀ ਕਰਨ ਲੱਗਾ ਹਾਂ। ਉਸ ਸਮੇਂ ਫਿਰ ਅਕਾਲ ਪੁਰਖ ਨੇ ਉਸ ਭੇਡਾਂ ਵਾਲੇ ਨੂੰ ਉੱਤਰ ਦਿੱਤਾ ਕਿ ਭਾਈ, ਤੇਰਾ ਜੋ ਸੰਗਲ ਸੀ ਉਹ ਕੱਚਾ ਸੀ, ਇਸ ਨੂੰ ਟੁੱਟਣ ਵਿੱਚ ਜ਼ਿਆਦਾ ਦੇਰ ਨਹੀਂ ਸੀ ਲੱਗਣੀ, ਇਸੇ ਕਰਕੇ ਹੀ ਮੈਂ ਤੁਹਾਨੂੰ ਦਰਸ਼ਨ ਦਿੱਤੇ। ਤੇ ਅਕਾਲ ਪੁਰਖ ਕਹਿੰਦਾ ਹੈ ਕਿ ਜੋ ਭਗਤ ਫਰੀਦ ਜੀ ਦਾ ਸੰਗਲ ਹੈ ਉਹ ਬਹੁਤ ਮੋਟਾ ਹੈ ਤੇ ਇਸ ਨੂੰ ਟੁੱਟਣ ਵਿੱਚ ਹਾਲੇ ਬਹੁਤ ਜ਼ਿਆਦਾ ਸਮਾਂ ਪਿਆ ਹੈ। ਪਰਮਾਤਮਾ ਕਹਿੰਦਾ ਕਿ ਭਾਈ, ਤੂੰ ਜਾ ਕੇ ਆਪਣੇ ਗੁਰੂ ਨੂੰ ਆਖ, ਜਿਸ ਤਰੀਕੇ ਦੇ ਨਾਲ ਅਕਾਲ ਪੁਰਖ ਨੂੰ ਪਾਉਣ ਦਾ ਕੋਸ਼ਿਸ਼ ਕਰ ਰਿਹਾ ਹੈ ਉਹ ਤਰੀਕਾ ਸਾਨੂੰ ਭਾਈ ਪਸੰਦ ਨਹੀਂ ਆਇਆ। ਤੇ ਇਤਿਹਾਸਕਾਰ ਦੱਸਦੇ ਹਨ ਕਿ ਜਦੋਂ ਭੇਡਾਂ ਵਾਲੇ ਨੇ ਜਾ ਕੇ ਭਗਤ ਫਰੀਦ ਜੀ ਨੂੰ ਇਹ ਕਿਹਾ ਵੀ ਅਕਾਲ ਪੁਰਖ ਨੂੰ ਤੁਹਾਡਾ ਇਹ ਪੁੱਠਾ ਲਮਕਣ ਦਾ ਤਰੀਕਾ ਪਸੰਦ ਨਹੀਂ ਆਇਆ, ਤਾਂ ਉਸ ਸਮੇਂ ਭਗਤ ਫਰੀਦ ਜੀ ਖੂਹ ਦੇ ਵਿੱਚੋਂ ਬਾਹਰ ਆ ਗਏ ਤੇ ਸੋਚਣ ਲੱਗੇ ਕਿ ਮੈਂ ਹੁਣ ਅਜਿਹਾ ਕਿਹੜਾ ਤਰੀਕਾ ਅਪਣਾਵਾਂ ਜਿਸ ਨਾਲ ਮੈਨੂੰ ਉਸ ਅਕਾਲ ਪੁਰਖ ਪਰਮਾਤਮਾ ਦੀ ਪ੍ਰਾਪਤੀ ਹੋ ਜਾਵੇ। ਜਦੋਂ ਭਗਤ ਫਰੀਦ ਜੀ ਨੂੰ ਕੁਝ ਨਾ ਸੁੱਝਾ ਤਾਂ ਉਹ ਸੋਚਦਾ ਹੈ ਕਿ ਮੈਂ ਆਪਣੇ ਘਰੇ ਜਾਵਾਂ ਤੇ ਜਾ ਕੇ ਆਪਣੀ ਬਿਰਧ ਮਾਂ ਨੂੰ ਪੁੱਛਾਂ। ਤੇ ਜਦੋਂ ਭਗਤ ਫਰੀਦ ਜੀ ਆਪਣੇ ਘਰ ਵੱਲ ਨੂੰ ਤੁਰਦੇ ਹਨ ਤਾਂ ਉਹਨਾਂ ਨੂੰ ਜਾਂਦਿਆਂ ਹੋਇਆਂ ਰਸਤੇ ਵਿੱਚ ਪਿਆਸ ਲੱਗਦੀ ਹੈ। ਰਸਤੇ ਵਿੱਚ ਇੱਕ ਖੂਹ ਆਉਂਦਾ ਸੀ ਜਿਸ ਵਿੱਚੋਂ ਉਹਨਾਂ ਨੇ ਪਾਣੀ ਪੀਣ ਦਾ ਸੋਚਿਆ। ਇਸ ਖੂਹ ਦੇ ਉੱਪਰ ਪਹਿਲਾਂ ਹੀ ਇੱਕ ਔਰਤ ਪਾਣੀ ਦੀਆਂ ਬਾਲਟੀਆਂ ਭਰ ਭਰ ਕੇ ਬਾਹਰ ਸੁੱਟ ਰਹੀ ਸੀ। ਤੇ ਫਿਰ ਭਗਤ ਫਕੀਰ ਜੀ ਉਸ ਔਰਤ ਦੇ ਕੋਲ ਜਾਂਦੇ ਹਨ ਤੇ ਕਹਿੰਦੇ ਹਨ ਕਿ ਬੀਬੀ, ਮੈਨੂੰ ਬਹੁਤ ਪਿਆਸ ਲੱਗੀ ਹੈ, ਮੈਨੂੰ ਪਾਣੀ ਪਿਲਾ ਦਿਓ। ਤੇ ਉਸ ਬੀਬੀ ਨੇ ਭਗਤ ਫਰੀਦ ਜੀ ਦੀਆਂ ਗੱਲਾਂ ਉੱਤੇ ਬਹੁਤਾ ਧਿਆਨ ਨਾ ਦਿੱਤਾ ਤੇ ਉਹ ਬੀਬੀ ਭਗਤ ਫਰੀਦ ਜੀ ਨੂੰ ਕਹਿੰਦੀ ਹੈ, ਤੁਸੀਂ ਇੱਥੇ ਹੀ ਬੈਠ ਜਾਓ, ਮੈਂ ਆਪਣਾ ਕੰਮ ਕਰਨ ਤੋਂ ਬਾਅਦ ਤੁਹਾਨੂੰ ਪਾਣੀ ਪਿਲਾਉਂਦੀ ਹਾਂ। ਪਰ ਉਹ ਜੋ ਬੀਬੀ ਸੀ ਉਹ ਪਾਣੀ ਦੀਆਂ ਬਾਲਟੀਆਂ ਭਰ ਭਰ ਕੇ ਉਹ ਜ਼ਮੀਨ ਦੇ ਉੱਪਰ ਡੋਲ੍ਹ ਰਹੀ ਸੀ। ਜਦੋਂ ਭਗਤ ਫਰੀਦ ਜੀ ਨੇ ਉਸ ਬੀਬੀ ਦੀ ਇਹ ਹਰਕਤ ਦੇਖੀ ਤਾਂ ਆਪਣੇ ਮਨ ਹੀ ਵਿੱਚ ਸੋਚਦੇ ਹਨ ਕਿ ਲੱਗਦਾ ਹੈ ਕਿ ਇਹ ਬੀਬੀ ਪਾਗਲ ਹੈ, ਇਸ ਦਾ ਦਿਮਾਗੀ ਸੰਤੁਲਨ ਠੀਕ ਨਹੀਂ। ਨਾਲ ਹੀ ਸੋਚਦੇ ਹਨ ਕਿ ਇਹ ਪੂਰੀ ਪਾਗਲ ਨਹੀਂ ਲੱਗਦੀ, ਜੇਕਰ ਇਹ ਪੂਰੀ ਪਾਗਲ ਹੁੰਦੀ ਤਾਂ ਇਸ ਨੂੰ ਸੰਗਲਾਂ ਦੇ ਨਾਲ ਬੰਨ੍ਹਿਆ ਹੋਣਾ ਸੀ। ਇਹ ਥੋੜ੍ਹੀ ਪਾਗਲ ਲੱਗਦੀ ਹੈ, ਤਾਂ ਹੀ ਤਾਂ ਇਸ ਨੂੰ ਪਾਣੀ ਭਰਨ ਦੇ ਲਈ ਇੱਥੇ ਭੇਜਿਆ ਹੈ। ਭਗਤ ਫਰੀਦ ਜੀ ਸੋਚਦੇ ਹਨ ਕਿ ਜੋ ਬੰਦਾ ਸਿੱਧਰਾ ਹੋਵੇ ਉਸ ਤੋਂ ਦੋ ਹੀ ਤਰੀਕਿਆਂ ਨਾਲ ਕੰਮ ਲਿਆ ਜਾ ਸਕਦਾ ਹੈ, ਜਾਂ ਤਾਂ ਪਿਆਰ ਦੇ ਨਾਲ ਜਾਂ ਫਿਰ ਥੋੜ੍ਹਾ ਰੋਹਬ ਦੇ ਨਾਲ, ਤੇ ਫਿਰ ਉਹ ਸਿੱਧਰਾ ਬੰਦਾ ਗੱਲ ਵੀ ਮੰਨ ਜਾਂਦਾ ਹੈ। ਫਿਰ ਭਗਤ ਫਰੀਦ ਜੀ ਨੇ ਉਸ ਬੀਬੀ ਨੂੰ ਬੜੇ ਪਿਆਰ ਤੇ ਅਦਬ ਦੇ ਨਾਲ ਕਿਹਾ ਕਿ ਬੀਬੀ, ਮੈਨੂੰ ਪਿਆਸ ਲੱਗੀ ਹੈ, ਮੈਨੂੰ ਪਾਣੀ ਪਿਲਾ ਦਿਓ। ਤੇ ਉਸ ਬੀਬੀ ਨੇ ਅੱਗਿਓਂ ਫੇਰ ਉਹੀ ਜਵਾਬ ਦਿੱਤਾ ਕਿ ਥੋੜ੍ਹਾ ਧੀਰਜ ਰੱਖੋ, ਮੈਂ ਆਪਣਾ ਕੰਮ ਕਰਨ ਤੋਂ ਬਾਅਦ ਤੁਹਾਨੂੰ ਪਾਣੀ ਪਿਲਾ ਦਿੰਦੀ ਹਾਂ। ਤੇ ਇਸ ਤੋਂ ਬਾਅਦ ਭਗਤ ਫਰੀਦ ਜੀ ਨੇ ਉਸ ਬੀਬੀ ਨੂੰ ਗੁੱਸੇ ਦੇ ਨਾਲ ਕਿਹਾ ਕਿ ਤੁਸੀਂ ਮੈਨੂੰ ਪਾਣੀ ਪਿਆਉਂਦੇ ਹੋ ਜਾਂ ਨਹੀਂ? ਇਸ ਤੋਂ ਬਾਅਦ ਉਸ ਬੀਬੀ ਨੇ ਕਿਹਾ ਕਿ ਇੱਥੇ ਉਹ ਜੰਗਲ ਦੀਆਂ ਚਿੜੀਆਂ ਨਹੀਂ ਹਨ ਜੋ ਤੁਹਾਡੇ ਕਹਿਣ ਤੇ ਮਰ ਜਾਣਗੀਆਂ ਤੇ ਕਹਿਣ ਤੇ ਹੀ ਤੁਹਾਡੇ ਜਿਉਂਦੀਆਂ ਹੋ ਜਾਣਗੀਆਂ। ਇੰਨੀ ਗੱਲ ਸੁਣਨ ਤੋਂ ਬਾਅਦ ਭਗਤ ਫਰੀਦ ਜੀ ਸੋਚਾਂ ਦੇ ਵਿੱਚ ਪੈ ਗਏ। ਇਹ ਗੱਲ ਤਾਂ ਸਿਰਫ ਮੈਨੂੰ ਪਤਾ ਸੀ ਜਾਂ ਮੇਰੇ ਉਸ ਅਕਾਲ ਪੁਰਖ ਖੁਦਾ ਨੂੰ ਪਤਾ ਸੀ, ਇਹ ਗੱਲ ਇਸ ਬੀਬੀ ਨੂੰ ਕਿਵੇਂ ਪਤਾ ਚੱਲੀ? ਤੇ ਜਦੋਂ ਉਸ ਬੀਬੀ ਨੇ ਆਪਣਾ ਸਾਰਾ ਕਾਰਜ ਪੂਰਾ ਕਰ ਲਿਆ ਤਾਂ ਉਸ ਬਾਅਦ ਭਗਤ ਫਰੀਦ ਜੀ ਨੂੰ ਕਹਿੰਦੇ ਕਿ ਆਓ ਫਕੀਰ ਜੀ, ਪਾਣੀ ਪੀ ਲਵੋ। ਤੇ ਭਗਤ ਫਰੀਦ ਜੀ ਨੇ ਫਿਰ ਉਸ ਬੀਬੀ ਨੂੰ ਕਿਹਾ ਕਿ ਪਹਿਲਾਂ ਤੂੰ ਮੈਨੂੰ ਇਹ ਗੱਲ ਦੱਸ ਕਿ ਤੁਹਾਨੂੰ ਆਹ ਚਿੜੀਆਂ ਵਾਲੀ ਗੱਲ ਕਿਸ ਨੇ ਦੱਸੀ, ਤੇ ਦੂਜੀ ਗੱਲ ਆਹ ਤੁਸੀਂ ਪਾਣੀ ਨੂੰ ਧਰਤੀ ਦੇ ਉੱਪਰ ਕਿਉਂ ਸੁੱਟ ਰਹੇ ਸੀ?" ਫਿਰ ਉਸ ਬੀਬੀ ਨੇ ਉੱਤਰ ਦਿੱਤਾ ਕਿ ਉਸ ਅਕਾਲ ਪੁਰਖ ਦੀ ਭਗਤੀ ਕਰਕੇ ਤੇ ਮੈਨੂੰ ਆਪਣੇ ਪਤੀ ਦੀ ਸੇਵਾ ਕਰਕੇ ਉਸ ਅਕਾਲ ਪੁਰਖ ਨੇ ਮੈਨੂੰ ਅੰਤਰਜਾਮਤਾ ਦਿੱਤੀ ਹੈ। ਤੇ ਦੂਜੀ ਗੱਲ ਇਹ, ਜੋ ਮੈਂ ਇਹ ਪਾਣੀ ਧਰਤੀ ਦੇ ਉੱਪਰ ਸੁੱਟ ਰਹੀ ਹਾਂ, ਇਹ ਮੇਰੀ ਭੈਣ ਦੇ ਘਰ ਨੂੰ ਅੱਗ ਲੱਗ ਗਈ ਹੈ, ਤਾਂ ਮੈਂ ਇਹ ਪਾਣੀ ਪਾ ਕੇ ਆਪਣੀ ਭੈਣ ਦੇ ਘਰ ਨੂੰ ਅੱਗ ਤੋਂ ਬਚਾ ਰਹੀ ਹਾਂ। ਜੇ ਤੁਹਾਨੂੰ ਇਸ ਗੱਲ ਦਾ ਯਕੀਨ ਨਹੀਂ ਹੈ ਤਾਂ ਮੈਂ ਤੁਹਾਨੂੰ ਆਪਣੀ ਭੈਣ ਦੇ ਘਰ ਦਾ ਪਤਾ ਦੱਸ ਦਿੰਦੀ ਹਾਂ। ਇਤਿਹਾਸਕਾਰ ਦੱਸਦੇ ਹਨ ਕਿ ਭਗਤ ਫਕੀਰ ਜੀ ਨੇ ਸੱਚਮੁੱਚ ਉਸ ਬੀਬੀ ਦੀ ਭੈਣ ਦੇ ਘਰ ਜਾ ਕੇ ਦੇਖਿਆ ਤਾਂ ਉੱਥੇ ਅੱਗ ਲੱਗੀ ਹੋਈ ਸੀ ਤੇ ਪਾਣੀ ਪੈਣ ਦੇ ਕਰਕੇ ਉਹ ਅੱਗ ਵੀ ਬੁਝ ਗਈ ਸੀ। ਤੇ ਹੁਣ ਭਗਤ ਫਰੀਦ ਜੀ ਉਸ ਬੀਬੀ ਤੋਂ ਉਹਨਾਂ ਦੀ ਭੈਣ ਦਾ ਪਤਾ ਮੰਗਦੇ ਹਨ ਤੇ ਵਾਪਸ ਉਸੇ ਬੀਬੀ ਕੋਲ ਆ ਕੇ ਕਹਿੰਦੇ ਹਨ ਕਿ ਮੈਂ ਤੁਹਾਨੂੰ ਆਪਣਾ ਗੁਰੂ ਧਾਰਨਾ ਗਾ, ਤੇ ਕਹਿੰਦੇ ਹਨ ਕਿ ਤੁਸੀਂ ਮੇਰਾ ਗੁਰੂ ਬਣ ਜਾਓ। ਤੇ ਬੀਬੀ ਅੱਗੋਂ ਕਹਿੰਦੀ ਹੈ ਕਿ ਮੈਂ ਤੁਹਾਡਾ ਗੁਰੂ ਨਹੀਂ ਬਣ ਸਕਦੀ, ਮੇਰੇ ਪਤੀ ਵੀ ਇਸ ਗੱਲ ਦੀ ਇਜਾਜ਼ਤ ਨਹੀਂ ਦੇਣਗੇ, ਸਾਡੇ ਧਰਮ ਦੇ ਵਿੱਚ ਵੀ ਇਹ ਪ੍ਰਥਾ ਨਹੀਂ ਹੈ। ਉਦੋਂ ਭਗਤ ਫਰੀਦ ਜੀ ਕਹਿੰਦੇ, ਮੈਂ ਕਰਾਂ ਤਾਂ ਕਰਾਂ ਕੀ? ਮੈਂ 36 ਸਾਲਾਂ ਤੱਕ ਭਗਤੀ ਕਰ ਚੁੱਕਾ ਹਾਂ, ਪਰ ਮੈਂ ਰੱਬ ਨੂੰ ਪ੍ਰਾਪਤ ਨਹੀਂ ਕਰ ਸਕਿਆ। ਭਗਤ ਫਰੀਦ ਜੀ ਕਹਿੰਦੇ ਹਨ ਕਿ ਮੈਂ ਕਿਸ ਨੂੰ ਗੁਰੂ ਧਾਰਨ ਕਰਾਂ, ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ। ਭਗਤ ਫਰੀਦ ਜੀ ਦੀ ਬੀਬੀ ਨੇ ਨਿਮਰਤਾ ਜਦੋਂ ਵੇਖੀ ਤਾਂ ਉਹ ਕਹਿੰਦੀ ਹੈ ਕਿ ਇਸ ਦਰਿਆ ਤੋਂ ਪਾਰ ਇੱਕ ਰਾਜਾ ਭਗਤੀ ਵੀ ਕਰਦਾ ਹੈ ਤੇ ਤੁਹਾਡਾ ਗੁਰੂ ਬਣਨ ਦੇ ਵੀ ਯੋਗ ਹੈ। ਜਦੋਂ ਭਗਤ ਫਰੀਦ ਜੀ ਦਰਿਆ ਵਿੱਚ ਬਹਿ ਕੇ ਕਿਸ਼ਤੀ ਨਾਲ ਦਰਿਆ ਪਾਰ ਕਰਨ ਲੱਗੇ ਤਾਂ ਉਸ ਰਾਜੇ ਨੇ ਜਦੋਂ ਉਸ ਕਿਸ਼ਤੀ ਨੂੰ ਆਪਣੇ ਵੱਲ ਆਉਂਦਾ ਵੇਖਿਆ, ਰਾਜੇ ਨੇ ਆਪਣੀ ਸ਼ਕਤੀ ਦੇ ਨਾਲ ਉਸ ਕਿਸ਼ਤੀ ਨੂੰ ਦਰਿਆ ਦੇ ਵਿਚਕਾਰ ਹੀ ਰੋਕ ਦਿੱਤਾ। ਤੇ ਜਦੋਂ ਭਗਤ ਫਰੀਦ ਜੀ ਨੇ ਇਹ ਕੌਤਕ ਦੇਖਿਆ ਤਾਂ ਉਹ ਸੋਚਦੇ ਹਨ ਕਿ ਇਹ ਪਸ਼ੂਆਂ ਵਾਲਾ ਕਾਰਜ ਕਿਸ ਨੇ ਕੀਤਾ ਹੈ, ਕਿਉਂਕਿ ਕੋਈ ਮੂਰਖ ਵਿਅਕਤੀ ਹੀ ਜਾਂ ਕੋਈ ਪਸ਼ੂ ਮੱਤ ਵਾਲਾ ਵਿਅਕਤੀ ਹੀ ਕਿਸ਼ਤੀ ਨੂੰ ਦਰਿਆ ਦੇ ਵਿਚਕਾਰ ਰੋਕ ਸਕਦਾ ਹੈ। ਭਗਤ ਫਰੀਦ ਜੀ ਨੇ ਫਿਰ ਉੱਥੇ ਹੀ ਬਚਨ ਕੀਤਾ ਕਿ ਜਿਸ ਨੇ ਮੇਰੀ ਇਹ ਕਿਸ਼ਤੀ ਰੋਕੀ ਹੈ, ਉਸ ਦੇ ਸਿਰ ਉੱਪਰ ਸਿੰਗ ਉੱਗ ਜਾਣ। ਤੇ ਉਸ ਰਾਜੇ ਦੇ ਸਿਰ ਉੱਪਰ ਸਿੰਗ ਉੱਗ ਆਏ। ਜਦੋਂ ਰਾਜੇ ਦੇ ਸਿਰ ਉੱਪਰ ਉਹ ਸਿੰਗ ਉੱਗੇ ਤਾਂ ਰਾਜਾ ਵੀ ਕਹਿ ਦਿੰਦਾ ਹੈ ਕਿ ਉਹ ਕਿਸ਼ਤੀ ਚੱਲ ਪਵੇ। ਉਹ ਕਿਸ਼ਤੀ ਚੱਲ ਕੇ ਕਿਨਾਰੇ ਦੇ ਉੱਪਰ ਪਹੁੰਚਦੀ ਹੈ ਤਾਂ ਫਿਰ ਭਗਤ ਫਰੀਦ ਜੀ ਉਸ ਰਾਜੇ ਨੂੰ ਮਿਲਦੇ ਹਨ ਤਾਂ ਉਹਨਾਂ ਨੂੰ ਪਤਾ ਚੱਲਾ ਕਿ ਜੋ ਇਹ ਕਿਸ਼ਤੀ ਰੋਕੀ ਸੀ, ਉਹ ਇਸ ਰਾਜੇ ਨੇ ਹੀ ਰੋਕੀ ਸੀ। ਪਰ ਭਗਤ ਫਰੀਦ ਜੀ ਉਹਨਾਂ ਨੂੰ ਕਹਿੰਦੇ ਹਨ ਕਿ ਮੈਂ ਤੁਹਾਨੂੰ ਆਪਣਾ ਗੁਰੂ ਧਾਰਨਾ ਚਾਹੁੰਦਾ ਹਾਂ। ਤਾਂ ਰਾਜੇ ਨੇ ਅੱਗਿਓਂ ਕਿਹਾ ਕਿ ਮੈਂ ਤੁਹਾਡਾ ਗੁਰੂ ਨਹੀਂ ਬਣ ਸਕਦਾ, ਕਿਉਂਕਿ ਤੁਸੀਂ ਮੇਰੇ ਨਾਲੋਂ ਵੱਧ ਸ਼ਕਤੀਸ਼ਾਲੀ ਹੋ ਤੇ ਤੁਸੀਂ ਮੇਰੇ ਨਾਲੋਂ ਜ਼ਿਆਦਾ ਭਗਤੀ ਕਰੀ ਹੈ, ਇਸੇ ਕਰਕੇ ਹੀ ਮੈਂ ਤੁਹਾਡਾ ਗੁਰੂ ਬਣਨ ਦੇ ਯੋਗ ਨਹੀਂ ਹਾਂ। ਫਿਰ ਉਦੋਂ ਰਾਜੇ ਨੇ ਕਿਹਾ ਕਿ ਫਕੀਰ ਜੀ, ਆਪਾਂ ਦੋਵੇਂ ਹੀ ਕਰਾਮਾਤਾਂ ਦੇ ਵਿੱਚ ਫਸੇ ਹੋਏ ਹਾਂ। ਤੇ ਨਾਲ ਹੀ ਉਹ ਰਾਜਾ ਕਹਿੰਦਾ ਹੈ ਕਿ ਸਾਨੂੰ ਉਸ ਨੂੰ ਧਾਰਨ ਕਰਨਾ ਪੈਣਾ ਜੋ ਇਸ ਤੋਂ ਆਜ਼ਾਦ ਹੈ, ਇਹਨਾਂ ਕਰਾਮਾਤਾਂ ਰਿੱਧੀਆਂ ਸਿੱਧੀਆਂ ਤੋਂ ਰਹਿਤ ਹੈ ਤੇ ਜੋ ਉਸ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਚੱਲਦਾ ਹੈ। ਤੇ ਫਿਰ ਭਗਤ ਫਰੀਦ ਜੀ ਨੇ ਪਾਕ ਪੱਟਨ ਦੇ ਅਸਥਾਨ ਤੇ ਇੱਕ ਫਕੀਰ ਨੂੰ ਆਪਣਾ ਗੁਰੂ ਧਾਰਿਆ ਸੀ ਤੇ ਉਹਨਾਂ ਦੀ ਸੇਵਾ ਕਰਕੇ ਅਕਾਲ ਪੁਰਖ ਪਰਮਾਤਮਾ ਨੂੰ ਪਾਇਆ ਸੀ। ਤੇ ਇਹ ਸੀ ਇਤਿਹਾਸ ਬਾਬਾ ਫਰੀਦ ਜੀ ਦੀ ਇੱਕ ਸਾਖੀ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।